ਮਾਘੀ ਦਾ ਪਵਿੱਤਰ ਦਿਹਾੜਾ ਹੈ, ਮਾਘ ਦੀ ਸੰਗਰਾਂਦ ਦਾ ਪਾਵਨ ਪਵਿੱਤਰ ਦਿਨ ਹੈ। ਸੋ ਗੁਰਮੁਖ ਪਿਆਰਿਓ, ਅੱਜ ਦੇ ਦਿਨ ਆ ਜਿਹੜਾ ਅੱਜ ਦਾ ਦਿਨ ਮਾਘੀ ਦਾ ਦਿਹਾੜਾ ਜਿਹੜਾ, ਇਹ ਵੇਦਾਂ ਗ੍ਰੰਥਾਂ ਦੇ ਅੰਦਰ ਬਹੁਤ ਹੀ ਜਿਹੜਾ ਚੰਗਾ ਦਿਨ ਮੰਨਦੇ ਆ। ਹਿੰਦੂ ਮਤ ਦੇ ਗ੍ਰੰਥ ਜਿਹੜੇ ਆ ਉਹ ਵੀ ਇਹ ਮੰਨਦੇ ਆ ਵੀ ਅੱਜ ਦੇ ਦਿਨ ਜਿਹੜਾ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਸਭ ਨੂੰ ਜ਼ਿਆਦਾ ਪੁੰਨ ਕਿਹਦਾ ਹੈ? ਕਹਿੰਦੇ ਤੀਰਥਾਂ ਦਾ ਜਿਹੜਾ ਰਾਜਾ ਹੈ ਪ੍ਰਯਾਗ ਰਾਜ ਤੀਰਥ, ਉਹਦੇ ਤੇ ਜੇ ਕੋਈ ਇਸ਼ਨਾਨ ਕਰਦਾ ਜਾ ਕੇ, ਕਹਿੰਦੇ ਸਭ ਨੂੰ ਜ਼ਿਆਦਾ ਉਹਨੂੰ ਫਲ ਮਿਲਦਾ ਹੈ, ਬਹੁਤ ਚੰਗਾ ਫਲ ਪੁੰਨ ਮਿਲਦਾ ਹੈ। ਇਹ ਹਿੰਦੂ ਧਰਮ ਦੇ ਗ੍ਰੰਥਾਂ ਦਾ ਵਿਖਿਆਨ ਹੈ। ਪਰ ਸਾਨੂੰ ਕੀ ਉਪਦੇਸ਼ ਹੈ ਗੁਰਸਿੱਖਾਂ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਸਿੱਖਾਂ ਨੂੰ ਕੀ ਉਪਦੇਸ਼ ਹੈ ਗੁਰੂ ਪੰਚਮ ਪਾਤਸ਼ਾਹ ਵੱਲੋਂ? ਜਿਵੇਂ ਅਸੀਂ Gurbani ਦਾ ਇਹ ਮੁਖਵਾਕ ਸਰਵਣ ਕੀਤਾ ਹੈ, 11ਵੀਂ ਪੌੜੀ ਸਤਿਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਵੱਲੋਂ ਸਾਨੂੰ ਬਖਸ਼ਿਆ ਹੋਇਆ ਇਹ ਜਿਹੜਾ ਮੁੱਖ ਵਾਕ ਹੈ, ਇਹ Gurbani 12 ਮਾਹਾਂ ਦੀ ਸਾਨੂੰ ਸਾਡੀ ਝੋਲੀ ਵਿੱਚ ਪਾਈ ਹੈ। ਇਹਦੇ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਦੇਖੋ, ਪੌੜੀ ਤਾਂ ਨਿੱਕੀ ਜਿਹੀ ਹੁੰਦੀ ਹੈ, ਜਦੋਂ ਅਸੀਂ ਉਹਦੀ ਵਿਚਾਰ ਸਮਝ ਲੈਂਦੇ ਹਾਂ ਨਾ, ਸਾਨੂੰ ਜੀਵਨ ਦੀ ਸੇਧ ਪਤਾ ਲੱਗ ਜਾਂਦੀ ਹੈ, ਇੱਕ ਅਰਥ ਪਤਾ ਲੱਗ ਜਾਣਾ ਵੀ ਸਤਿਗੁਰੂ ਜੀ ਸਾਨੂੰ ਕਿੱਧਰ ਤੋਰਨਾ ਚਾਹੁੰਦੇ, ਕੀ ਉਪਦੇਸ਼ ਬਖਸ਼ਦੇ ਆ। ਇੱਕ ਅਸੀਂ ਪੜ੍ਹ ਲਿਆ ਉਹਦਾ ਫਲ ਹੈ, ਪਰ ਜੇ ਕਿਤੇ ਵਿਚਾਰ ਕੇ ਅੰਦਰ ਵਸਾ ਲਿਆ ਨਾ, ਉਹ ਫਿਰ ਭੁੱਲਦਾ ਨਹੀਂ ਸਾਰੀ ਉਮਰ। ਇਸ ਕਰਕੇ ਸਤਿਗੁਰੂ ਜੀ ਅੱਜ ਸਾਨੂੰ ਉਪਦੇਸ਼ ਬਖਸ਼ਦੇ ਆ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਪਹਿਲਾਂ ਸਮਿਆਂ ਵਿੱਚ ਇਸ਼ਨਾਨ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਸੀ, ਕਿਉਂਕਿ ਆਪਾਂ ਅੱਗੇ ਵਿਚਾਰ ਕਰਦੇ ਹੁੰਦੇ ਹਾਂ ਵੀ ਬੰਦੇ ਦੀ ਇਹ ਸੋਚ ਹੁੰਦੀ ਸੀ ਪਹਿਲਾਂ ਵੀ ਸਾਰਾ ਸਾਲ ਕਹਿੰਦੇ ਪਰਜਾ ਤੇ ਜ਼ੁਲਮ ਕਰੀ ਜਾਣੇ, ਪਾਪ ਕਰੀ ਜਾਣੇ, ਆਪਣੇ ਮਨ ਆਈਆਂ ਕਰੀ ਜਾਣੀਆਂ, ਤੇ ਫਿਰ ਅਖੀਰ ਤੇ ਆ ਕੇ ਕਹਿੰਦੇ ਇਸ ਸਾਲ ਜਾ ਕੇ ਤੀਰਥਾਂ ਤੇ ਇਸ਼ਨਾਨ ਕਰ ਆਉਣਾ, ਪ੍ਰਯਾਗ ਰਾਗ ਜਾ ਕੇ ਨਹਾ ਆਉਣਾ, ਜਾ ਕੇ ਇਸ਼ਨਾਨ ਚੁੱਭੀ ਕਰੇ ਮਾਰ ਆਉਣੀ ਤੇ ਆਪਣੇ ਮਨ ਨੂੰ ਇਹ ਤਸੱਲੀ ਦੇ ਦੇਣੀ ਵੀ ਮੈਂ ਸੁੱਚਾ ਹੋ ਗਿਆ ਜੀ, ਬਸ ਸਾਰੇ ਪਾਪ ਲਹਿ ਗਏ। ਪਰ ਸਤਿਗੁਰੂ ਜੀ ਨੇ ਇਹਦਾ ਖੰਡਨ ਕਰ ਦਿੱਤਾ। ਕਹਿੰਦੇ ਨਹਾਉਣ ਨਾਲ, ਚੁੱਭੀ ਮਾਰਨ ਨਾਲ ਹਾਂ ਇੱਕ ਚੀਜ਼ ਹੋ ਸਕਦੀ ਵੀ ਤੇਰੇ ਤਨ ਦੀ ਸਫਾਈ ਹੋ ਸਕਦੀ ਹੈ, ਤੇਰਾ ਤਨ ਸਾਫ਼ ਹੋ ਸਕਦਾ ਹੈ, ਸਰੀਰ ਤੇ ਲੱਗੀ ਮੈਲ ਉਤਰ ਸਕਦੀ ਹੈ, ਤਨ ਸਵੱਛ ਹੋ ਸਕਦਾ ਹੈ, ਪਰ ਗੁਰਮੁਖ ਪਿਆਰਿਆ ਤੇਰਾ ਮਨ ਕਦੇ ਨਹੀਂ ਸਾਫ਼ ਹੋ ਸਕਦਾ ਬਾਹਰੀ ਤੌਰ ਤੇ ਨਹਾਉਣ ਨਾਲ, ਬਾਹਰੀ ਤੌਰ ਤੇ ਇਸ਼ਨਾਨ ਕਰਨ ਨਾਲ। ਸਤਿਗੁਰੂ ਦੀ Gurbani ਕਹਿੰਦੀ ਹੈ, ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੈਂਡਕ ਨਾਵੈ, ਜੈਸੇ ਮੈਂਡਕ ਤੈਸੇ ਓਇ ਨਰ ਫਿਰ ਫਿਰ ਜੋਨੀ ਆਵੈ।
ਭਗਤ ਜੀ ਕਹਿੰਦੇ ਆ Gurbani ਦੇ ਅੰਦਰ, ਕਹਿੰਦੇ ਜੇ ਨਹਾਉਣ ਨਾਲ ਹੀ, ਹਾਂ ਸੁੱਚਾ ਕਰਨਾ ਸਰੀਰ ਨੂੰ, ਇਹ ਨਹੀਂ ਵੀ ਨਹਾਉਣਾ ਹੀ ਛੱਡ ਦੇਣਾ, ਤਨ ਨੂੰ ਸੁੱਚਾ ਜ਼ਰੂਰ ਕਰਨਾ, ਪਰ ਸਤਿਗੁਰੂ ਪੰਚਮ ਪਾਤਸ਼ਾਹ ਜੀ ਅੱਜ ਕਹਿੰਦੇ ਮਾਘ ਮੱਜਨ ਸੰਗ ਸਾਧੂਆਂ। ਆ ਮਾਘ ਦਾ ਮਹੀਨਾ ਅੱਜ ਸ਼ੁਰੂ ਹੋਇਆ, ਇਹਦੇ ਵਿੱਚ ਗੁਰਮੁਖ ਪਿਆਰਿਓ ਇਸ਼ਨਾਨ ਨੂੰ ਅਸੀਂ ਸਮਝਦੇ ਹਾਂ ਵੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ ਜੀ, ਕਰਨਾ ਹੈ ਇਸ਼ਨਾਨ, ਬਹੁਤ ਚੰਗੀ ਗੱਲ ਹੈ, ਪਰ ਇਸ਼ਨਾਨ ਕਰਕੇ ਤੂੰ ਆਪਣੀ ਲਿਵ ਪਰਮਾਤਮਾ ਨਾਲ ਜੋੜ, ਪਰਮੇਸ਼ਰ ਨਾਲ ਜੁੜ। ਯਾਦ ਰੱਖਿਓ, ਜਦੋਂ ਅਸੀਂ ਤਨ ਨੂੰ ਧੋ ਕੇ ਮਨ ਆਪਣੇ ਸਰੀਰ ਨੂੰ ਪਵਿੱਤਰ ਕਰਕੇ ਪਰਮੇਸ਼ਰ ਨਾਲ ਲਿਵ ਜੋੜਦੇ ਹਾਂ ਤੇ ਫਿਰ ਇਹ ਸਾਡਾ ਮਨ ਛੇਤੀ ਗੁਰੂ ਨਾਲ ਜੁੜ ਜਾਂਦਾ ਹੈ, ਗੁਰੂ ਨਾਲ ਛੇਤੀ ਜੁੜ ਜਾਂਦਾ ਹੈ। ਨਹੀਂ ਤੇ ਜੇ ਇਸ਼ਨਾਨ ਨਾ ਕੀਤਾ ਹੋਵੇ ਫਿਰ ਆਪਾਂ ਦੇਖਦੇ ਹਾਂ ਆਲਸ ਨਹੀਂ ਲਹਿੰਦਾ, ਤਨ ਤੇ ਖੁਰਕ ਹੋਈ ਜਾਂਦੀ ਹੈ, ਦੁਖੀ ਹੋਈ ਜਾਂਦੇ ਹਾਂ, ਮੈਲ ਦੇ ਕਾਰਨ ਆਲਸ ਨਹੀਂ ਲਿਆ। ਜਦੋਂ ਬੰਦਾ ਇਸ਼ਨਾਨ ਕਰ ਲੈਂਦਾ ਫਿਰ ਪਵਿੱਤਰ ਹੋ ਜਾਂਦਾ ਹੈ, ਇੱਕਦਮ ਫਰੈਸ਼ ਹੋ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਵੀ ਸਾਨੂੰ ਉਪਦੇਸ਼ ਕਰਦੇ ਹਨ, ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਜਦੋਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇਗਾ ਤੇ ਅੱਧੀ ਤਾਂ ਤੇਰੀ ਮੈਲ ਉਦੋਂ ਹੀ ਲਹਿ ਜਾਣੀ ਹੈ, ਅੱਧੇ ਤਾਂ ਤੇਰੇ ਰੋਗ ਉਦੋਂ ਹੀ ਉਤਰ ਜਾਣੇ ਆ, ਕਿਉਂਕਿ ਇਸ਼ਨਾਨ ਕਰਕੇ ਸਰੀਰ ਪਵਿੱਤਰ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਅੱਜ ਮੱਜਨ ਇਸ਼ਨਾਨ ਦੀ ਗੱਲ ਕਰ ਰਹੇ ਆ, ਮਾਘ ਮੱਜਨ ਸੰਗ ਸਾਧੂਆਂ। ਕਿਹਦਾ ਫਲ ਮਿਲਣਾ ਤੈਨੂੰ? ਸਤਿਗੁਰੂ ਜੀ ਕਹਿੰਦੇ ਮਾਘ ਦਾ ਮਹੀਨਾ ਸ਼ੁਰੂ ਹੋਇਆ, ਜਿਹਨੂੰ ਮਾਘੀ ਕਹਿੰਦੇ ਅਸੀਂ, ਇਹਦੇ ਵਿੱਚ ਕਹਿੰਦੇ ਇਸ਼ਨਾਨ ਕਰਨਾ ਤੇ ਸਾਧੂਆਂ ਦੀ ਸੰਗਤ, ਜਿਵੇਂ ਅੱਜ ਅਸੀਂ ਜੁੜ ਮਿਲ ਬੈਠੇ ਆ ਨਾ ਸਾਧ ਸੰਗਤ ਦਾ ਰੂਪ ਹੋ ਕੇ, ਸਾਧ ਸੰਗਤ ਦੇ ਵਿੱਚ ਪਰਮੇਸ਼ਰ ਵਸਦਾ ਹੈ, ਪਰਮਾਤਮਾ ਵਸਦਾ। ਇੱਥੇ ਨਹੀਂ ਵੀ ਉਹ ਫਲਾਨਾ ਬੰਦਾ ਬੈਠਾ ਜੀ, ਉਹ ਬੈਠਾ ਹੈ, ਉਹਦਾ ਨਾਮ ਇਹ ਹੈ, ਨਹੀਂ, ਸਾਰਿਆਂ ਦੇ ਇਕੱਠ ਵਿੱਚ ਜਿੱਥੇ ਗੁਰੂ ਨੂੰ ਚੇਤੇ ਕੀਤਾ ਜਾਂਦਾ ਉਹ ਸਾਧ ਸੰਗਤ ਦਾ ਰੂਪ ਹੋ ਜਾਂਦਾ ਹੈ, ਉੱਥੇ ਪਰ ਪਰਮੇਸ਼ਰ ਵਸਦਾ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀ। ਸਤਿਗੁਰੂ ਜੀ ਕਹਿੰਦੇ ਸਾਧ ਸੰਗਤ ਵਿੱਚ ਮਿਲ ਕੇ ਮਾਘ ਮੱਜਨ ਸੰਗ ਸਾਧੂਆਂ, ਸਾਧੂਆਂ ਦੇ ਨਾਲ ਮਿਲ ਕੇ ਧੂੜੀ ਕਰ ਇਸ਼ਨਾਨ। ਕੀ ਉਪਦੇਸ਼ ਆ ਗੁਰੂ ਪੰਚਮ ਪਾਤਸ਼ਾਹ ਦਾ? ਕਹਿੰਦੇ ਸਾਧ ਸੰਗਤ ਦੇ ਚਰਨਾਂ ਦੀ ਧੂੜ ਚੱਕ ਕੇ ਮੱਥੇ ਨੂੰ ਲਾ, ਜਦੋਂ ਸਾਧ ਸੰਗਤ ਵਿੱਚ ਆ ਕੇ ਬੈਠੇਗਾ, ਧੂੜੀ ਨਾਲ ਇਸ਼ਨਾਨ ਕਰੇਗਾ ਤੇ ਤੇਰਾ ਮਨ ਪਵਿੱਤਰ ਹੋਣ ਲੱਗ ਜਾਣਾ। ਸਾਧ ਸੰਗਤ ਵਿੱਚ ਆ ਕੇ ਮਨ ਦੀ ਮੈਲ ਉਤਰਦੀ ਹੈ। ਆਪਾਂ ਵਿਚਾਰ ਕਰਦੇ ਸੀ ਨਾ, ਤਨ ਦੀ ਮੈਲ ਤਾਂ ਇਸ਼ਨਾਨ ਕੀਤਿਆਂ ਉਤਰਨੀ ਹੈ, ਪਰ ਮਨ ਦੀ ਮੈਲ ਸਤਿਗੁਰੂ ਜੀ ਕਹਿੰਦੇ ਸਾਧ ਸੰਗਤ ਵਿੱਚ ਆ ਕੇ ਆਪਣੇ ਮਨ ਨੂੰ ਟਿਕਾ ਕੇ Gurbani ਗੁਰੂ ਦੀ ਵਡਿਆਈ ਦੀ ਵਿਚਾਰ ਸਰਵਣ ਕਰ, ਸਹਿਜੇ ਸਹਿਜੇ ਤੇਰੇ ਮਨ ਦੀ ਵਿਕਾਰਾਂ ਦੀ ਮੈਲ ਉਤਰਨ ਲੱਗ ਪੈਣੀ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਮੋਹਰ ਲਾ ਰਹੇ ਆ, ਮਾਘ ਮੱਜਨ ਸੰਗ ਸਾਧੂਆਂ। ਮਾਘ ਦੇ ਮਹੀਨੇ ਅੰਦਰ ਮੱਜਨ ਇਸ਼ਨਾਨ ਕਰਨਾ ਹੈ ਤੇ ਸਾਧੂਆਂ ਦੀ ਸੰਗਤ ਵਿੱਚ ਰਹਿ ਕੇ, ਜੁੜੇ ਹੋਇਆਂ ਦੀ ਸੰਗਤ ਵਿੱਚ ਰਹਿ ਕੇ ਗੁਰੂ ਦੀ ਵਡਿਆਈ ਕਰ, ਧੂੜੀ ਕਰ ਇਸ਼ਨਾਨ। ਸਾਧ ਸੰਗਤ ਦੇ ਚਰਨਾਂ ਦੀ ਧੂੜੀ ਵਿੱਚ ਇਸ਼ਨਾਨ ਕਰਾ ਆਪਣੇ ਮਨ ਨੂੰ। ਅੱਗੇ ਕਹਿੰਦੇ ਹਰ ਕਾ ਨਾਮ ਧਿਆਏ ਸੁਣ ਸਭਨਾ ਨੋ ਕਰਦਾਨ।
ਇਸ ਮਹੀਨੇ ਵਿੱਚ ਉਸ ਸਮੇਂ ਕਹਿੰਦੇ ਦਾਨ ਦਾ ਬਹੁਤ ਪ੍ਰਚਲਿਤ ਸੀ ਵੀ ਦਾਨ ਕਰੋ ਜੀ, ਜਿੰਨਾ ਹੋ ਸਕਦਾ ਵੀ ਓਨਾ ਹੀ ਵੱਧ ਮਿਲੂ। ਜਿਵੇਂ ਵਿਦਵਾਨ ਕਹਿੰਦੇ ਵੀ ਜੇ ਹੁਣ ਇਸ ਸਮੇਂ ਇਹਨਾਂ ਦਿਨਾਂ ਦੇ ਵਿੱਚ ਚਾਹ ਦੇ ਲੰਗਰ ਬਹੁਤ ਲੱਗਦੇ ਆ ਜਾਂ ਪ੍ਰਸ਼ਾਦਾ ਜੋ ਵੀ ਬੰਦੇ ਕੋਲ ਹੁੰਦਾ ਉਹ ਦਾਨ ਕਰਦਾ ਹੈ, ਜ਼ਿਆਦਾ ਪੈਸਾ ਬੰਦਾ ਦਾਨ ਕਰਦਾ ਹੈ, ਕੱਪੜੇ ਵਸਤਰ ਦਾਨ ਕਰਦਾ ਹੈ। ਕਹਿੰਦੇ ਜਿਹੜਾ ਕੋਈ ਦਾਨ ਕਰਾਂਗੇ ਉਹ ਵੱਧ ਮਿਲੂ। ਕਈਆਂ ਦੀ ਸੋਚ ਇਹ ਹੁੰਦੀ ਹੈ ਵੀ ਅਸੀਂ ਮਾਇਆ ਦਾਨ ਕਰਾਂਗੇ ਜੀ, ਸਾਡੇ ਕੋਲ ਜਿਹੜੇ ਧਨੀ ਲੋਕ ਹੁੰਦੇ ਆ ਦਾਨ ਕਿਉਂ ਬਹੁਤਾ ਕਰਦੇ ਆ। ਜ਼ਿਆਦਾਤਰ ਇਹ ਸੋਚ ਹੁੰਦੀ ਹੈ ਵੀ ਸਾਡੇ ਕੋਲ ਮਾਇਆ ਟਿਕੀ ਰਵੇ, ਬਹੁਤੀ ਥੋੜ੍ਹੀ ਬਹੁਤੀ ਅਸੀਂ ਦੇ ਦਾਂਗੇ ਇਹਦੇ ਵਿੱਚੋਂ, ਪਰ ਇਹ ਸਾਡੇ ਤੋਂ ਜਾਵੇ ਨਾ। ਕਈਆਂ ਦੀ ਇਹ ਸੋਚ ਹੁੰਦੀ ਹੈ। ਕਈ ਵਸਤਰ ਦਾਨ ਕਰਦੇ ਆ, ਕਈ ਕੁਝ, ਕਈ ਕੁਝ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਦਾਨ ਦੀ ਜਿਹੜੀ ਉਸ ਸਮੇਂ ਬਹੁਤ ਰੀਤ ਹੁੰਦੀ ਸੀ। ਪਰ ਸਤਿਗੁਰੂ ਸਾਨੂੰ ਕੀ ਕਹਿੰਦੇ ਆ? ਹਰ ਕਾ ਨਾਮ ਧਿਆਏ ਸੁਣ, ਹਰੀ ਦਾ ਨਾਮ ਇੱਕ ਤਾਂ ਧਿਆ ਆਪਣੀ ਰਸਨਾ ਨਾਲ ਜਪ, ਜਿੰਨਾ ਵੀ ਜਪਿਆ ਜਾਂਦਾ ਥੋੜ੍ਹੇ ਤੋਂ ਥੋੜ੍ਹਾ ਤੇ ਬਹੁਤੇ ਤੋਂ ਬਹੁਤਾ। 5 ਮਿੰਟਾਂ ਤੋਂ ਸ਼ੁਰੂ ਕਰ, ਸ਼ੁਰੂ ਤਾਂ ਕਰ, ਤੁਰ ਤਾਂ ਸਰੀ ਇਧਰਲੇ ਪਾਸੇ। ਹਰ ਕਾ ਨਾਮ ਧਿਆਏ ਸੁਣ, ਸਤਿਗੁਰੂ ਜੀ ਕਹਿੰਦੇ ਆਪਣੀ ਰਸਨਾ ਨੂੰ ਸਫਲਾ ਕਰ, ਇਸ ਰਸਨਾ ਨਾਲ ਪਰਮੇਸ਼ਰ ਦਾ ਨਾਮ ਧਿਆ। ਦੂਸਰਾ ਕੰਨਾਂ ਨਾਲ ਸੁਣ, ਪਹਿਲਾ ਜੀਭ ਨਾਲ ਬੋਲ। ਇਹ ਜੀਭ ਜਿਹੜੀ ਕਰਮ ਇੰਦਰਾ ਹੈ, ਇਹ ਕਰਮ ਬਹੁਤ ਕਰਦੀ ਹੈ, ਮਾੜੇ ਬੋਲ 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 ਕੇ ਬਹੁਤ ਕੁਝ ਬੋਲਦੀ ਹੈ, ਪਰ ਸਤਿਗੁਰੂ ਜੀ ਕਹਿੰਦੇ ਇਹਨੂੰ ਪਰਮੇਸ਼ਰ ਦਾ ਨਾਮ ਵਾਹਿਗੁਰੂ ਵੀ ਕਿਹਾ ਕਰੇ ਦੇ ਨਾਲ। ਵਾਹਿਗੁਰੂ ਦਾ ਨਾਮ ਵੀ ਕਦੇ ਲੈ ਲਿਆ ਕਰ ਮੂੰਹ ਨਾਲ, ਰਸਨਾ ਨਾਲ, ਧਿਆ ਇਹਦੇ ਨਾਲ ਸੁਣ, ਦੂਸਰਾ ਕੰਨਾਂ ਨਾਲ ਸੁਣ। ਸਭਨਾ ਨੂੰ ਕਰਦਾਨ। ਸਤਿਗੁਰੂ ਜੀ ਅੱਗੇ ਕਹਿੰਦੇ ਇਹ ਨਾਮ ਦਾ ਜਿਹੜਾ ਖਜ਼ਾਨਾ ਨਾ ਸਾਰਿਆਂ ਨੂੰ ਵੰਡ, ਜੋੜਨ ਦਾ ਯਤਨ ਕਰਿਆ ਕਰ ਗੁਰੂ ਨਾਲ, ਗੁਰੂ ਪਰਮੇਸ਼ਰ ਪਰਮਾਤਮਾ ਨਾਲ ਜਿੰਨਾ ਹੋ ਸਕਦਾ ਜੋੜਨ ਦਾ ਯਤਨ ਕਰ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਇਹ ਨਾਮ ਦਾ ਦਾਨ ਸਾਰਿਆਂ ਨੂੰ ਵੰਡ, ਸਾਰਿਆਂ ਨੂੰ ਜੋੜਨ ਦਾ ਯਤਨ ਕਰ। ਅੱਗੇ ਕਹਿੰਦੇ ਆ ਫਿਰ ਕਿਰਪਾ ਕੀ ਹੋਣੀ ਤੇਰੇ ਤੇ, ਬਖਸ਼ਿਸ਼ ਕੀ ਹੋਣੀ ਆ? ਜਿਹੜੇ ਅਸੀਂ ਦੁਖੀ ਆ ਨਾ, ਸਾਰੇ ਸੰਸਾਰ ਵਿੱਚ ਦੁੱਖ ਉਤਰਦੇ ਨਹੀਂ। ਇੱਕ ਦੁੱਖ ਹਟਦਾ ਦੂਸਰਾ ਤਿਆਰ, ਦੂਸਰਾ ਹਟਦਾ ਤੀਸਰਾ ਤਿਆਰ। ਸਤਿਗੁਰੂ ਜੀ ਕਹਿੰਦੇ ਇਹ ਕਰਮ ਪਿੱਛਾ ਨਹੀਂ ਛੱਡਦੇ। ਹਾਂ, ਸਾਨੂੰ ਕੋਈ ਰੋਗ ਲੱਗਿਆ ਸਰੀਰ ਨੂੰ, ਉਹ ਅਸੀਂ ਦਵਾਈਆਂ ਲੈ ਕੇ ਹਟਾ ਲਾਂਗੇ, ਹਟ ਵੀ ਜਾਂਦਾ ਕਈ ਵਾਰ, ਫਿਰ ਉਹੀ ਰੋਗ ਦੂਸਰੀ ਸ਼ਕਲ ਧਾਰਨ ਕਰਕੇ ਆ ਜਾਂਦਾ। ਗੁਰਮੁਖ ਪਿਆਰਿਓ, ਐਸੇ ਬਹੁਤ ਆ। ਹੁਣੇ ਪਿੱਛੇ ਇੱਕ ਕਹਿੰਦੇ ਉਹਨਾਂ ਦੇ ਪੇਟ ਵਿੱਚ ਕੋਈ ਐਸੀ ਭਿਆਨਕ ਬਿਮਾਰੀ ਹੋਈ, ਉਹਦੇ ਇਲਾਜ ਕਰਵਾ ਲਿਆ ਉਹਨਾਂ ਨੇ, ਚਲੋ ਹਟ ਗਈ। ਫਿਰ ਉਹਦੇ ਗਲ ਵਿੱਚ ਹੋ ਗਈ, ਫਿਰ ਇਲਾਜ ਕਰਵਾ ਲਿਆ, ਉਹ ਨਿਕਲ ਗਈ, ਚਲੋ ਹਟ ਗਈ। ਫਿਰ ਉਹਦੇ ਦਿਮਾਗ ਵਿੱਚ ਹੋਈ, ਉਹ ਐਸੀ ਦਿਮਾਗ ਵਿੱਚ ਹੋਈ ਜਿਹਨੂੰ ਅਸੀਂ ਬ੍ਰੇਨ ਟਿਊਮਰ ਕਹਿੰਦੇ ਆ, ਉਹ ਐਸਾ ਹੋਇਆ ਉਹਨੂੰ ਨਾਲ ਹੀ ਲੈ ਕੇ ਗਿਆ। ਇਸ ਕਰਕੇ ਮਾੜਾ ਕਰਮ ਨਹੀਂ ਕੱਟਿਆ ਗਿਆ। ਪਹਿਲੋਂ ਉਹਨੇ ਕਿਹੋ ਜਿਹਾ ਰੂਪ ਧਾਰਨ ਕੀਤਾ, ਪੇਟ ਵਿੱਚ ਆਇਆ, ਫਿਰ ਗਲ ਵਿੱਚ, ਫਿਰ ਦਿਮਾਗ ਵਿੱਚ। ਉੱਥੇ ਤਾਂ ਫਿਰ ਕੋਈ ਇਲਾਜ ਹੀ ਨਹੀਂ, ਡਾਕਟਰਾਂ ਵੱਲੋਂ ਜਵਾਬ ਹੈ।
ਇਸ ਕਰਕੇ ਇਹ ਮਾੜੇ ਕਰਮ ਕੱਟੇ ਜਾਂਦੇ ਪਰਮੇਸ਼ਰ ਦੇ ਨਾਮ ਨਾਲ। ਕੇਵਲ ਤੇ ਕੇਵਲ ਵਾਹਿਗੁਰੂ ਦੇ ਨਾਮ ਵਿੱਚ ਪਾਵਰ ਹੈ, ਸਾਡੇ ਦੁੱਖਾਂ ਨੂੰ ਸਾੜ ਕੇ ਸਵਾਹ ਕਰ ਸਕਦਾ ਹੈ। ਕੋਟ ਦੁਖਯੰ ਅਨਕ ਹਤਯੰ ਜਨਮ ਦਾਰਿਦਰੰ ਮਹਾ ਵਿਖਿਆਦੰ। ਗੁਰੂ ਪੰਚਮ ਪਾਤਸ਼ਾਹ ਦਾ ਸਹਿਸਕ੍ਰਿਤੀ ਦਾ ਸ਼ਬਦ ਹੈ। ਕਹਿੰਦੇ ਕਰੋੜਾਂ ਦੁੱਖ ਹੋਣ, ਕੋਟ ਦੁਖਯੰ ਅਨਕ ਹਤਯੰ, ਅਨਕ ਹੱਤਿਆਵਾਂ ਦਾ ਉੱਤੇ ਭਾਰ ਹੋਵੇ ਸਾਡੇ, ਜਨਮ ਦਾਰਿਦਰੰ ਜਨਮ ਦਰਿਦਰਤਾ ਵਿੱਚ ਹੋਵੇ, ਵਿਘਨਾਂ ਵਿੱਚ ਹੋਵੇ, ਮਹਾ ਵਿਖਿਆਦੰ ਬੜੇ ਦੁੱਖਾਂ ਨੇ ਘੇਰਿਆ ਹੋਵੇ, ਮਿਟੰਤ ਸਗਲ ਹਰ ਨਾਮ ਨਾਨਕ ਜੈਸੇ ਪਾਵ ਕਾਸ਼ਟ ਭਸਮੰ ਕਰੋਤ। ਕਹਿੰਦੇ ਜਿਵੇਂ ਬਹੁਤ ਵੱਡਾ ਲੱਕੜਾਂ ਦਾ ਢੇਰ ਹੋਵੇ, ਗੁਰੂ ਪੰਚਮ ਪਾਤਸ਼ਾਹ ਕਹਿੰਦੇ ਉਹਨੂੰ ਸਾੜਨ ਵਾਸਤੇ ਓਨੀ ਅੱਗ ਨਹੀਂ ਚਾਹੀਦੀ, ਬਲਕਿ ਥੋੜੀ ਜਿਹੀ ਨਿੱਕੀ ਜਿਹੀ ਚੰਗਿਆਰੀ ਚਾਹੀਦੀ ਅੱਗ ਦੀ, ਬਹੁਤ ਵੱਡੇ ਲੱਕੜਾਂ ਦੇ ਢੇਰ ਨੂੰ ਸਾੜ ਕੇ ਸਵਾਹ ਕਰ ਦਿੰਦੀ। ਇਸੇ ਤਰ੍ਹਾਂ ਕਿੰਨੇ ਦੁੱਖ ਹੋਣ, ਕਿੰਨੇ ਪਾਪ ਹੋਣ, ਕਿੰਨੇ ਵਿਘਨ ਹੋਣ, ਕਿੰਨਾ ਹੀ ਜਨਮ ਦਰਿਦਰਤਾ ਵਿੱਚ ਹੋਵੇ, ਤੂੰ ਵਾਹਿਗੁਰੂ ਦੇ ਨਾਮ ਦਾ ਸਹਾਰਾ ਲੈ, ਆਪ ਜਪ, ਆਪ ਇਸ ਰਸਨਾ ਨੂੰ ਸਫਲੀ ਕਰਿਆ ਕਰ। ਬੰਦੇ ਦਾ ਜ਼ਿਆਦਾਤਰ ਇਹ ਸੁਭਾਅ ਹੁੰਦਾ ਵੀ ਮੈਂ ਕਰਵਾ ਲਾਂ ਜੀ ਕਿਸੇ ਤੋਂ, ਆਪ ਨੂੰ ਨਾ ਕਰਨਾ ਪਵੇ। ਪਰ ਨਹੀਂ, ਸਤਿਗੁਰੂ ਜੀ ਕਹਿੰਦੇ ਆਪ ਵੀ ਜੇ ਜਿੰਨਾ ਜਪੇਂਗਾ ਤੇਰੇ ਮਾੜੇ ਕਰਮ ਆਪਣੇ ਕੱਟੇ ਜਾਣੇ ਆ। ਜਨਮ ਕਰਮ ਮਲ ਉਤਰੈ, ਜਨਮਾਂ ਦੀ ਮਾੜੇ ਕਰਮਾਂ ਦੀ ਜਿਹੜੀ ਮਲ ਲੱਗੀ ਹੋਈ ਹੈ ਸਾਡੇ ਮਨ ਨੂੰ ਉੱਪਰ, ਸਤਿਗੁਰੂ ਜੀ ਕਹਿੰਦੇ ਉੱਤਰ ਜਾਣੀ ਆ। ਮਨ ਤੇ ਜਾਏ ਗੁਮਾਨ, ਮਨ ਦਾ ਜਿਹੜਾ ਗੁਮਾਨ ਹੈ, ਹਉਮੈ ਦਾ ਰੋਗ ਲੱਗਿਆ ਹੋਇਆ, ਹਉਮੈ ਰੋਗ ਮਨੁਖ ਕੋ ਦੀਨਾ। ਸਤਿਗੁਰੂ ਜੀ ਕਹਿੰਦੇ ਇਹ ਵੀ ਉੱਤਰ ਜਾਣਾ, ਨਿਮਰਤਾ ਵਿੱਚ ਆ ਜਾਣਾ, ਤੂੰ ਨੀਵੇਂਪਣ ਵਿੱਚ ਆ ਜਾਣਾ। ਤੇ ਸਤਿਗੁਰੂ ਜੀ ਕਹਿੰਦੇ ਨਿਮਰਤਾ ਵਾਲੇ ਇਨਸਾਨ, ਨਿਮਰਤਾ ਵਾਲੇ ਪੁਰਸ਼ ਪਰਮੇਸ਼ਰ ਨੂੰ ਭਾਉਂਦੇ ਆ। ਮਨ ਤੋਂ ਗੁਮਾਨ ਉਤਰ ਜਾਣਾ। ਅੱਗੇ ਕਹਿੰਦੇ ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਕਾਮ ਕ੍ਰੋਧ ਸਾਡੇ ਨਾ ਜਿਹੜੇ ਵੈਰੀ ਆ, ਇਹ ਸਾਨੂੰ ਬਹੁਤ ਦੁਖੀ ਕਰਦੇ ਆ। ਇੱਕ ਤਾਂ ਕਾਮ ਵਸ ਹੋ ਕੇ ਬੰਦਾ ਬਹੁਤ ਮਾੜੇ ਕਰਮ ਕਰਦਾ, ਇੱਕ ਕ੍ਰੋਧ ਵਸ ਹੋ ਕੇ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਬੋਲਣਾ। ਆਪਾਂ ਦੇਖਿਆ ਨਾ ਕਈ ਵਾਰ ਬੰਦੇ ਨੂੰ ਇੰਨਾ ਗੁੱਸਾ ਚੜ੍ਹਦਾ ਹੈ, ਉਹ ਗੁੱਸਾ ਇੰਨਾ ਚੜ੍ਹਦਾ, ਇਹ ਕਈ ਵਾਰੀ ਇੰਨੇ ਨੁਕਸਾਨ ਕਰ ਦਿੰਦਾ, ਲੜਾਈਆਂ ਝਗੜੇ ਹੋ ਜਾਂਦੇ। ਉਹ ਬਾਅਦ ਵਿੱਚ ਪਤਾ ਲੱਗਦਾ ਫਿਰ ਮੈਂ ਆਹ ਕੁਛ ਕਰਤਾ ਜੀ, ਆਹ ਕੁਛ ਬੋਲਤਾ ਜੀ, ਇਹ ਨਹੀਂ ਬੋਲਣਾ ਚਾਹੀਦਾ ਸੀ ਮੈਨੂੰ, ਕਿਉਂਕਿ ਗੁੱਸੇ ਵਿੱਚ ਪਤਾ ਹੀ ਨਹੀਂ ਲੱਗਿਆ ਕੀ ਬੋਲੀ ਜਾਂਦਾ। ਇਹ ਗੁੱਸਾ ਜਦੋਂ ਆਉਂਦਾ ਹੈ, ਕ੍ਰੋਧ ਜਦੋਂ ਆਉਂਦਾ ਹੈ, ਤੇ ਆਪਣਾ ਸਾਡਾ ਜਿਹੜਾ ਕੰਟਰੋਲ ਖਤਮ ਹੋ ਜਾਂਦਾ ਸਾਡੇ ਮਾਈਂਡ ਤੋਂ, ਸਾਡੇ ਦਿਮਾਗ ਤੋਂ। ਫਿਰ ਸਾਨੂੰ ਪਤਾ ਨਹੀਂ ਲੱਗਦਾ ਵੀ ਕੀ। ਆਪਾਂ ਦੇਖਦੇ ਹਾਂ ਨਾ ਭਰਾ ਨੂੰ ਭਰਾ ਮਾਰ ਦਿੰਦਾ ਗੁੱਸੇ ਵਿੱਚ ਆ ਕੇ, ਕਿੰਨਾ ਕੁਝ ਹੋ ਜਾਂਦਾ ਹੈ ਗੁੱਸੇ ਦੇ ਕਾਰਨ ਹੀ। ਪਰ ਜੇ ਇਹੀ ਗੁੱਸਾ ਕੰਟਰੋਲ ਰਵੇ ਤੇ ਫਿਰ ਸਤਿਗੁਰੂ ਜੀ ਕਹਿੰਦੇ ਤੂੰ ਮਾੜੇ ਕੰਮ ਕਦੇ ਕਰੇ ਹੀ ਨਾ, ਕਦੇ ਤੈਨੂੰ ਦੁਖੀ ਹੋਣਾ ਹੀ ਨਾ ਪਵੇ। ਗੁੱਸੇ ਵੱਸ ਹੋ ਕੇ ਆਪਾਂ ਦੇਖਦੇ ਹਾਂ ਨਾ ਕਿੰਨਾ ਕੁਝ ਹੁੰਦਾ, ਫਿਰ ਕਿੰਨਾ ਸਮਾਂ ਦੁਖੀ ਹੋਣਾ ਪੈਂਦਾ। ਸਤਿਗੁਰੂ ਜੀ ਕਹਿੰਦੇ ਕਾਮ ਤੇ ਕ੍ਰੋਧ ਇਹ ਦੋਹੀ ਦੇਹੀ ਨੂੰ ਗਾਲਦੇ ਆ, ਤੈਨੂੰ ਬਹੁਤ ਨੀਵਾਂ ਸਿੱਟਦੇ ਆ ਤੇ ਨਰਕਾਂ ਵਿੱਚ ਸਿੱਟਦੇ ਆ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਾਮ ਤੇ ਕ੍ਰੋਧ ਹੀ ਦੇਹੀ ਨੂੰ ਗਾਲਦੇ ਆ। ਜਿਹਨੂੰ ਜ਼ਿਆਦਾ ਗੁੱਸਾ ਆਉਂਦਾ ਹੋਵੇ ਉਹਦਾ ਸਰੀਰ ਦੇਖੋ, ਜਿਹੜਾ ਹੱਸਦਾ ਰਵੇ, ਬਾਗੋ ਬਾਗ ਰਵੇ, ਹਮੇਸ਼ਾ ਖੁਸ਼ ਰਵੇ, ਉਹਦਾ ਸਰੀਰ ਦੇਖੋ ਤੁਸੀਂ। ਜਿਹਨੂੰ ਗੁੱਸਾ ਆਉਂਦਾ ਉਹਦੀਆਂ ਹਮੇਸ਼ਾ ਅੱਖਾਂ ਲਾਲ, ਕੋਈ ਛੇੜੇ ਨਾ ਬਈ, ਕੋਈ ਦੂਰ ਹੀ ਰਵੇ ਬਸ, ਇਹ ਤੋਂ ਸਾਰੇ ਦੂਰ ਹੀ ਰਹਿੰਦੇ ਆ ਵੀ ਇਹਨੂੰ ਕਿੱਧਰ ਬੁਲਾ ਲਿਆ, ਇਹਨੂੰ ਛੇੜ ਲਿਆ ਤੇ ਕਿਤੇ ਹੋਰ ਹੀ ਨਾ ਗੱਲ ਪੈ ਜਾਏ ਕਿਤੇ। ਪਰ ਜਿਹੜਾ ਖੁਸ਼ ਬੰਦਾ ਹੁੰਦਾ ਹੈ, ਹਮੇਸ਼ਾ ਖੁਸ਼ ਹੋ ਕੇ ਮਿਲਣ ਵਾਲਾ, ਉਹਨੂੰ ਸਾਰੇ ਚਾਅ ਨਾਲ ਬੁਲਾਉਂਦੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਾਮ ਤੇ ਕ੍ਰੋਧ ਇਹ ਵੱਸ ਵਿੱਚ ਰਹਿੰਦੇ, ਸਾਨੂੰ ਸਾਡੇ ਤੇ ਜ਼ੋਰ ਨਹੀਂ ਪਾ ਸਕਦੇ। ਅਗਲਾ ਕਹਿੰਦੇ ਬਿਨਸੈ ਲੋਭ ਸੁਆਨ, ਸੁਆਨ ਕਹਿੰਦੇ ਕੁੱਤੇ ਨੂੰ। ਸਤਿਗੁਰੂ ਜੀ ਕਹਿੰਦੇ ਜਿਹੜਾ ਲੋਭ ਹੈ ਨਾ, ਇਹਨੂੰ ਬਹੁਤ ਕੁੱਤਾ ਕਿਹਾ ਹੈ, ਇਹ ਕੁੱਤਾ ਹੈ ਲੋਭ। ਜਿਹਨੂੰ ਲੋਭ ਚੜ੍ਹਦਾ ਹੈ ਫਿਰ ਆਪਣਿਆਂ ਦੀ ਪਛਾਣ ਨਹੀਂ ਕਰਦਾ ਲੋਭ ਦੇ ਕਰਕੇ। ਔਰੰਗੇ ਨੇ ਆਪਣਿਆਂ ਨੂੰ ਹੀ ਮਾਰ ਦਿੱਤਾ ਸੀ, ਔਰੰਗਜ਼ੇਬ ਨੇ ਆਪਣਿਆਂ ਨੂੰ ਹੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਸੀ ਲੋਭ ਵਸ ਹੋ ਕੇ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਤੂੰ ਸਾਧੂਆਂ ਦੀ ਸੰਗਤ ਵਿੱਚ ਰਵੇਂਗਾ, ਨਾਮ ਜਪੇਂਗਾ, ਸਿਮਰਨ ਕਰੇਂਗਾ, ਗੁਰੂ ਦੀ ਮੱਤ ਤੇ ਤੁਰੇਂਗਾ, ਫਿਰ ਇਹ ਕਾਮ ਕ੍ਰੋਧ ਵੀ ਵਸ ਰਹਿਣੇ ਆ ਤੇ ਲੋਭ ਵੀ ਵਸ ਰਹਿਣਾ ਹੈ। ਅੱਗੇ ਕਹਿੰਦੇ ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਦੇ ਮਾਰਗ ਤੇ ਚੱਲਾਂਗੇ, ਸੱਚ ਨਾਲ ਜੁੜ ਕੇ ਚੱਲਾਂਗੇ ਤੇ ਸਹਿਜੇ ਹੀ ਸੰਸਾਰ ਵਿੱਚ ਸੋਭਾ ਹੋਣ ਲੱਗ ਪੈਣੀ ਆ, ਉਸਤਤ ਹੋਣ ਲੱਗ ਪੈਣੀ ਆ। ਅੱਗੇ ਕਹਿੰਦੇ ਹਨ 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਣ। ਗੁਰਮੁਖ ਪਿਆਰਿਓ, 8 60, 8 ਤੇ 60 68 ਤੀਰਥ ਬਣਦੇ ਆ। 68 ਤੀਰਥਾਂ ਦਾ ਇਸ਼ਨਾਨ ਬਹੁਤ ਪਹਿਲਾਂ ਸਮਿਆਂ ਵਿੱਚ ਮੰਨਿਆ ਜਾਂਦਾ ਸੀ ਵੀ ਜਿਹਨੇ 68 ਤੀਰਥਾਂ ਦਾ ਇਸ਼ਨਾਨ ਕਰ ਲਿਆ ਨਾ, ਉਹ ਪੂਰਨ ਹੋ ਗਿਆ ਜੀ, ਉਹਨੇ ਆਪਣਾ ਜਨਮ ਸਫਲਾ ਕਰ ਲਿਆ, ਜਿਹਨੇ 8 ਤੇ 60 ਤੀਰਥਾਂ ਦਾ ਇਸ਼ਨਾਨ ਕਰ ਲਿਆ। ਪਰ ਅੱਜ ਸਤਿਗੁਰੂ ਜੀ ਕੀ ਕਹਿੰਦੇ ਆ? ਕਹਿੰਦੇ 8 ਤੇ 60 68 ਤੀਰਥਾਂ ਦਾ ਫਲ ਜੇ ਘਰ ਬੈਠੇ ਨੇ ਲੈਣਾ ਨਾ, ਤੇ ਫਿਰ ਤਰਸ ਕਰਨ ਲੱਗ ਜਾ, ਦਇਆ ਕਰਨ ਲੱਗ ਜਾ। ਤੇਰੇ ਅੰਦਰ ਦਇਆ ਆ ਜੇ, ਕਿਸੇ ਤੇ ਦਇਆ ਕਰ, ਜੀ ਤੇ ਤਰਸ ਕਰ, ਤੇ ਤੈਨੂੰ 68 ਤੀਰਥਾਂ ਦਾ ਫਲ ਘਰ ਬੈਠੇ ਨੂੰ ਮਿਲ ਜਾਣਾ। ਹਾਂ, ਦਿਲ ਵਿੱਚ ਦਇਆ ਨਹੀਂ ਤੇ ਨਹਾਉਂਦਾ ਤੀਰਥਾਂ ਤੇ ਫਿਰਦਾ ਹੈ, ਫਲ ਨਹੀਂ ਕੋਈ ਮਿਲਣਾ। ਆਪਾਂ ਦੇਖਦੇ ਹਾਂ ਨਾ ਹੁਣ ਪ੍ਰਯਾਗਰਾਜ ਦੀਆਂ ਵੀਡੀਓ ਆਉਂਦੀਆਂ, ਆਪਾਂ ਸੋਸ਼ਲ ਮੀਡੀਆ ਦਾ ਯੁੱਗ ਹੈ, ਉੱਥੇ ਹੁਣ ਮਹਾਕੁੰਭ ਚੱਲ ਰਿਹਾ ਹੈ ਤੇ ਉੱਥੇ ਗੁਰਮੁਖ ਪਿਆਰਿਓ ਸਾਧੂ ਬੜੇ ਆਏ ਆ। ਸਾਧੂ ਨੂੰ ਮਾੜਾ ਨਹੀਂ ਕਿਹਾ ਗੁਰੂ ਦੀ ਬਾਣੀ ਨੇ, ਮਾੜਾ ਤਾਂ ਤੇਰੇ ਅੰਦਰ ਦੇ ਮਨ ਨੂੰ ਕਿਹਾ। ਜੇ ਤੇਰਾ ਮਨ ਹੀ ਨਹੀਂ ਸੁਧਰਿਆ ਤੇ ਫਿਰ ਭੇਖ ਪਾਉਣ ਦਾ ਫਾਇਦਾ ਕੀ ਹੋਇਆ? ਉਹ ਉੱਥੇ ਬਹੁਤ ਆਏ ਆ। ਆਪਾਂ ਦੇਖਦੇ ਹਾਂ ਨਾ, ਕੱਲ੍ਹ ਅਸੀਂ ਦੇਖ ਰਹੇ ਸੀ, ਕਹਿੰਦੇ ਇੱਕ ਕੋਈ ਵਿਚਾਰਾ ਉਹਨਾਂ ਨੂੰ ਪੁੱਛਣ ਵਾਸਤੇ ਵੈਸੇ ਹੀ ਚਲਾ ਗਿਆ ਮਿਲਣ ਵਾਸਤੇ, ਤੇ ਬੜੀਆਂ ਭੈੜੀਆਂ ਗਾਲਾਂ ਕੱਢਦੇ ਆ, ਮਗਰ ਪੈ ਜਾਂਦੇ ਆ। ਸਾਧੂ ਉੱਪਰੋਂ ਸਾਧੂ, ਪਰ ਅੰਦਰ ਸ਼ਾਂਤੀ ਕੋਈ ਨਹੀਂ, ਅੰਦਰ ਟਿਕਾ ਹੈ ਨਹੀਂ, ਬੜੀਆਂ ਭੈੜਾਂ ਬੋਲ ਬੋਲਦੇ ਆ। ਉਹ ਵੀਡੀਓ ਫਿਰ ਵਾਇਰਲ ਹੁੰਦੀਆਂ ਸੰਸਾਰ ਵਿੱਚ, ਦੇਖੋ ਜੀ ਸਾਧੂ ਕਿਵੇਂ ਦੇ, ਉਹ ਸਾਰੇ ਸਾਧੂਆਂ ਨੂੰ ਬਦਨਾਮ ਕਰੀ ਜਾਂਦੇ। ਅੰਦਰ ਸ਼ਾਂਤੀ ਹੋਣੀ ਚਾਹੀਦੀ ਸੀ, ਜਿਹੜਾ ਕੋਈ ਕੋਲੇ ਆਇਆ ਉਹਨੂੰ ਵੀ ਠੰਡ ਮਿਲਦੀ, ਆਪ ਵੀ ਠੰਡਾ ਤੇ ਹੋਰਨਾਂ ਨੂੰ ਵੀ ਠੰਡ ਵਰਤਾਉਂਦਾ, ਆਪ ਵੀ ਸ਼ਾਂਤ ਤੇ ਹੋਰਨਾਂ ਨੂੰ ਵੀ ਸ਼ਾਂਤੀ ਦਿੰਦਾ। ਪਰ ਕੀ ਹੋਇਆ?
ਜਿਹੜਾ ਵੀ ਕੋਲੇ ਗਿਆ ਉਹ ਵੀ ਤਪ ਗਿਆ ਵਿਚਾਰਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ, 68 ਤੀਰਥਾਂ ਤੇ ਇਸ਼ਨਾਨ ਕਰਨਾ ਮਹੱਤਵ ਨਹੀਂ, ਆਪਣੇ ਅੰਦਰ ਨੂੰ ਟਿਕਾ ਲੈ, ਆਪਣੇ ਅੰਦਰ ਨੂੰ ਸ਼ਾਂਤੀ ਦੇ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ। ਘਰ ਬੈਠੇ ਨਹੀਂ ਜੇ ਫਲ ਲੈਣਾ ਤੇ ਜੀਆਂ ਤੇ ਦਇਆ ਕਰਨੀ ਸ਼ੁਰੂ ਕਰ ਦੇ। 8-60 ਤੀਰਥ ਸਗਲ ਪੁੰਨ, 68 ਤੀਰਥਾਂ ਦਾ ਪੁੰਨ ਤੈਨੂੰ ਘਰ ਬੈਠੇ ਨੂੰ ਮਿਲ ਜਾਣਾ, ਜੀ ਦਇਆ ਪਰਵਾਨ। ਸਤਿਗੁਰੂ ਜੀ ਕਹਿੰਦੇ ਜੀਆਂ ਤੇ ਦਇਆ ਕਰਨ ਲੱਗ ਜਾ। ਤੇ ਜੀ ਆਪਾਂ ਦੇਖਦੇ ਹਾਂ ਸਭ ਦੇ ਅੰਦਰ ਹੀ ਹੈ, ਆਤਮਾ ਸਭ ਦੇ ਅੰਦਰ ਹੀ ਹੈ, ਸਵਾਸ ਸਭ ਦੇ ਅੰਦਰ ਚੱਲਦੇ ਆ, ਕੀੜੀ ਤੋਂ ਲੈ ਕੇ ਹਾਥੀ ਤੱਕ। ਇਹ ਨਹੀਂ ਵੀ ਇਕੱਲੇ ਬੰਦੇ ਤੇ ਤਰਸ ਕਰਨਾ ਜੀ, ਨਹੀਂ ਹੋਰ ਜਾਨਵਰਾਂ ਨੂੰ ਮਾਰੀ ਜਾਓ, ਵੱਢੀ ਜਾਓ, ਕੁਝ ਕਰੀ ਜਾਓ, ਨਹੀਂ, ਸਭ ਤੇ ਦਇਆ ਕਰਨ ਲੱਗ ਜਾ। ਸਤਿਗੁਰੂ ਜੀ ਕਹਿੰਦੇ ਫਿਰ 68 ਤੀਰਥਾਂ ਦਾ ਇਸ਼ਨਾਨ ਦਾ ਫਲ ਘਰ ਬੈਠੇ ਹੀ ਮਿਲ ਜਾਣਾ। ਅੱਗੇ ਕਹਿੰਦੇ ਜਿਸ ਨੂੰ ਦੀਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਨ੍ਹਾਂ ਨੂੰ ਨਾਮ ਦੀ ਦਾਤ, ਜਿਨ੍ਹਾਂ ਨੂੰ ਸੋਝੀ ਦਿੱਤੀ ਮਾਲਕ ਪਰਮੇਸ਼ਰ ਪ੍ਰਮਾਤਮਾ ਨੇ, ਉਹੀ ਸਿਆਣਾ ਪੁਰਸ਼ ਹੈ, ਉਹੀ ਗੁਰਮੁਖ ਹੈ, ਉਹਨੇ ਹੀ ਆਪਣੇ ਜਨਮ ਨੂੰ ਸਫਲਾ ਕੀਤਾ ਹੈ। ਅੱਗੇ ਕਹਿੰਦੇ ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੇ ਪਰਮੇਸ਼ਰ ਨੂੰ ਪ੍ਰਾਪਤ ਕਰ ਲਿਆ, ਜਿਨ੍ਹਾਂ ਨੂੰ ਵਾਹਿਗੁਰੂ ਮਿਲ ਗਿਆ, ਉਹਦਾ ਨਾਮ ਮਿਲ ਗਿਆ, ਅੰਦਰ ਪੱਕਾ ਹੋ ਗਿਆ, ਸਤਿਗੁਰੂ ਜੀ ਪੰਚਮ ਪਾਤਸ਼ਾਹ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਣਾ। ਅੱਗੇ ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਉਚਾਰਨ ਕਰਦੇ ਆ ਇਸ ਪੌੜੀ ਦੀ, ਕਹਿੰਦੇ ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ ਵਿੱਚ ਅਸੀਂ ਇਸ਼ਨਾਨ ਕਰਕੇ ਆਪਣੇ ਆਪ ਨੂੰ ਸੁੱਚਾ ਮੰਨਦੇ ਹਾਂ, ਪਰ ਸਤਿਗੁਰੂ ਜੀ ਕਹਿੰਦੇ ਮਾਘ ਦੇ ਮਹੀਨੇ ਵਿੱਚ ਉਹੀ ਸੁੱਚੇ ਹਨ। ਮਾਘ ਸੁੱਚੇ ਸੇ ਕਾਂਢੀਐ, ਉਹੀ ਮੰਨੇ ਜਾਂਦੇ ਸੁੱਚੇ, ਜਿਨ ਪੂਰਾ ਗੁਰ ਮਿਹਰਬਾਨ, ਜਿਨ੍ਹਾਂ ਤੇ ਪੂਰਾ ਗੁਰੂ ਮਿਹਰਬਾਨ ਹੋ ਗਿਆ, ਦਇਆਵਾਨ ਹੋ ਗਿਆ, ਜਿਨ੍ਹਾਂ ਨੇ ਆਪਣੇ ਸਾਈਂ ਪਰਮੇਸ਼ਰ ਦੀ ਖੁਸ਼ੀ ਲੈ ਲਈ, ਸਤਿਗੁਰੂ ਜੀ ਕਹਿੰਦੇ ਉਹੀ ਸੁੱਚੇ ਆ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਜਿਹੜਾ ਮਾਘ ਮਹੀਨਾ ਆਰੰਭ ਹੋਇਆ, ਇਹਦਾ ਸ਼੍ਰੀ ਮੁਖਵਾਕ ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਸਤਿਗੁਰੂ ਜੀ ਇਹੀ ਉਪਦੇਸ਼ ਕਰਦੇ ਆ, ਪਰਮੇਸ਼ਰ ਦਾ ਨਾਮ ਹਮੇਸ਼ਾ ਜਪਦੇ ਰਹੀਏ, ਉਹਦੀ ਯਾਦ ਵਿੱਚ ਜੁੜੇ ਰਹੀਏ, ਕੰਮਕਾਰ ਕਰਦੇ ਜੋ ਵੀ ਅਸੀਂ ਕਰਦੇ ਹਾਂ ਉਹ ਕਰਦੇ ਕਰਦੇ ਪਰਮੇਸ਼ਰ ਦਾ ਸਿਮਰਨ ਜ਼ਰੂਰ ਕਰੀਏ, ਨਾਲ ਸਾਧੂਆਂ ਦੀ ਸੰਗਤ ਵਿੱਚ, ਸਾਧ ਸੰਗਤ ਵਿੱਚ ਜੁੜੀਏ ਅਤੇ ਨਾਲ ਜੀਆਂ ਤੇ ਦਇਆ ਕਰੀਏ, ਹਰੇਕ ਤੇ ਤਰਸ ਕਰੀਏ। ਜਿੰਨੇ ਜੋਗੇ ਹਾਂ ਓਨੇ ਅਸੀਂ ਲੋਕਾਈ ਦਾ ਸਾਥ, ਲੋੜਵੰਦ ਦਾ ਸਾਥ ਦਈਏ ਤੇ ਆਪਣੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਫੇਰ ਹੀ ਸਤਿਗੁਰੂ ਜੀ ਕਹਿੰਦੇ ਤੂੰ ਅੰਦਰੋਂ ਤੇ ਬਾਹਰੋਂ ਸੁੱਚਾ ਹੋ ਸਕਦਾ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਜੀ। ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।